ਪਰਸਨੈਲਿਟੀਜ਼ ਹੁੰਦੀਆਂ, ਉਹਨਾਂ ਨੇ ਸਮਾਜ ਨੂੰ ਬਹੁਤ ਕੁਝ ਦੇਣਾ ਹੁੰਦਾ। ਜੇਕਰ ਉਹ ਸਮਾਜ ਦੇ ਵਿੱਚ ਜ਼ਿਆਦਾ ਵਕਤ ਬਿਤਾਉਂਦੇ ਆ, ਜ਼ਿਆਦਾ ਵਕਤ ਮਤਲਬ ਰਹਿੰਦੇ ਆ, ਤਾਂ ਉਹ ਸਮਾਜ ਨੂੰ ਇੰਨਾ ਕੁਝ ਦੇ ਜਾਂਦੇ ਆ ਕਿ ਜਿਹੜੇ ਮੈਂ ਸਮਝਦਾ ਵੀ ਫਿਰ ਸਾਡੇ ਆਰਗਨਸ ਦੀ ਕੋਈ ਕੀਮਤ ਨਹੀਂ ਰਹਿ ਜਾਂਦੀ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi Jeevan ਚੈਨਲ ਨਾਲ। ਇਸ ਚੈਨਲ ਰਾਹੀਂ ਅਸੀਂ ਹਰ ਰੋਜ਼ ਤੁਹਾਨੂੰ ਨਵੀਆਂ-ਨਵੀਆਂ ਸਾਖੀਆਂ, ਨਵੀਆਂ-ਨਵੀਆਂ ਕਹਾਣੀਆਂ ਤੇ ਨਵੀਆਂ-ਨਵੀਆਂ ਵਿਚਾਰਾਂ ਸੁਣਾਉਂਦੇ ਹਾਂ। ਅੱਜ ਅਸੀਂ ਤੁਹਾਨੂੰ ਸਰਦਾਰ ਭੁਪਿੰਦਰ ਸਿੰਘ ਜੀ ਬਾਰੇ ਦੱਸ ਰਹੇ ਹਾਂ। ਕਈ ਵਾਰ ਅਸੀਂ ਸੋਚਦੇ ਹਾਂ ਕਿ ਦੁਨੀਆ ਵਿੱਚ ਮਨੁੱਖਤਾ ਖਤਮ ਹੋ ਰਹੀ ਹੈ, ਪਰ ਅਚਾਨਕ ਕੋਈ ਅਜਿਹਾ ਵਿਅਕਤੀ ਮਿਲ ਜਾਂਦਾ ਹੈ ਜੋ ਸਾਡੇ ਅੰਦਰ ਨਵੀਂ ਉਮੀਦ ਜਗਾ ਦਿੰਦਾ ਹੈ। ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਹਸਤੀ ਬਾਰੇ ਦੱਸਣ ਜਾ ਰਹੇ ਹਾਂ ਜਿਨ੍ਹਾਂ ਦੀਆਂ ਗੱਲਾਂ ਸੁਣ ਕੇ ਸਾਡਾ ਦਿਲ ਕੰਬ ਉੱਠੇ ਤੇ ਅੱਖਾਂ 'ਚੋਂ ਆਂਸੂ ਆ ਗਏ। ਇਹ ਹਨ ਸਰਦਾਰ ਭੁਪਿੰਦਰ ਸਿੰਘ ਜੀ, ਜੋ ਕਿ ਰੇਲ ਕੋਚ ਫੈਕਟਰੀ ਤੋਂ ਰਿਟਾਇਰ ਹੋਏ ਹਨ ਤੇ ਹੁਣ ਮੋਹਾਲੀ ਵਿੱਚ ਰਹਿੰਦੇ ਹਨ। ਹਾਲ ਵਿੱਚ ਹੀ ਸਰਦਾਰ ਭੁਪਿੰਦਰ ਸਿੰਘ ਜੀ ਦੀ ਇੱਕ ਵੀਡੀਓ ਵਾਇਰਲ ਹੋਈ, ਜਿਸ ਵਿੱਚ ਉਹ ਪੰਜਾਬੀ ਗਾਇਕ ਰਾਜਵੀਰ ਜਵੰਦਾ ਬਾਰੇ ਗੱਲ ਕਰ ਰਹੇ ਹਨ। ਤੁਹਾਨੂੰ ਪਤਾ ਹੀ ਹੈ ਕਿ ਰਾਜਵੀਰ ਜਵੰਦਾ ਇਸ ਸਮੇਂ ਚੰਡੀਗੜ੍ਹ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਹਨ। ਭੁਪਿੰਦਰ ਸਿੰਘ ਜੀ ਕਹਿੰਦੇ ਹਨ, ਜੇ ਰਾਜਵੀਰ ਜਵੰਦਾ ਨੂੰ ਕਿਸੇ ਵੀ ਸਰੀਰ ਦੇ ਅੰਗ ਦੀ ਲੋੜ ਪੈ ਗਈ ਤਾਂ ਮੈਂ ਜਿਉਂਦੇ ਜੀ ਆਪਣਾ ਅੰਗ ਦਾਨ ਕਰਨ ਲਈ ਤਿਆਰ ਹਾਂ। ਅਕਸਰ ਅਸੀਂ ਸੋਚਦੇ ਹਾਂ ਕਿ ਲੋਕ ਜਜ਼ਬਾਤੀ ਹੋ ਕੇ ਇਹ ਗੱਲਾਂ ਕਹਿ ਦਿੰਦੇ ਹਨ, ਪਰ ਭੁਪਿੰਦਰ ਸਿੰਘ ਜੀ ਕੋਈ ਆਮ ਬੰਦੇ ਨਹੀਂ ਹਨ। ਉਹ ਪਹਿਲਾਂ ਹੀ ਪੀਜੀਆਈ ਚੰਡੀਗੜ੍ਹ ਵਿੱਚ ਆਪਣੇ ਸਰੀਰ ਨੂੰ ਦਾਨ ਕਰ ਚੁੱਕੇ ਹਨ। ਉਹਨਾਂ ਨੇ ਆਪਣੇ ਸਾਰੇ ਦਸਤਾਵੇਜ਼ ਪੱਤਰਕਾਰ ਵੀਰ ਨੂੰ ਦਿਖਾਏ। ਇਹ ਸਿਰਫ ਸ਼ਬਦ ਨਹੀਂ, ਬਲਕਿ ਮਨੁੱਖਤਾ ਦੀ ਸਭ ਤੋਂ ਵੱਡੀ ਮਿਸਾਲ ਹੈ। ਭੁਪਿੰਦਰ ਸਿੰਘ ਜੀ ਕਹਿੰਦੇ ਹਨ, ਮੇਰੇ ਮਰਨ ਤੋਂ ਬਾਅਦ ਮੇਰੇ ਅੰਗ ਕਿਸੇ ਨੂੰ ਲੱਗਣਗੇ ਮੈਨੂੰ ਕੀ ਪਤਾ, ਪਰ ਜੇ ਮੈਂ ਜਿਉਂਦੇ ਜੀ ਕਿਸੇ ਨੂੰ ਆਪਣੇ ਅੰਗ ਦੇ ਸਕਾਂ, ਇਹ ਮੇਰੇ ਲਈ ਸਭ ਤੋਂ ਵੱਡੀ ਖੁਸ਼ੀ ਹੋਵੇਗੀ। ਉਹ ਕਹਿੰਦੇ ਹਨ ਕਿ ਜੇ ਰਾਜਵੀਰ ਜਵੰਦਾ ਵਰਗੇ ਕਲਾਕਾਰ ਸਮਾਜ ਨੂੰ ਬਹੁਤ ਕੁਝ ਦੇ ਸਕਦੇ ਹਨ, ਜੇ ਅਸੀਂ ਉਹਨਾਂ ਦੀ ਜ਼ਿੰਦਗੀ ਬਚਾਉਣ ਵਿੱਚ ਮਦਦ ਕਰ ਸਕੀਏ ਤਾਂ ਇਹ ਸਾਡਾ ਫਰਜ਼ ਹੈ। ਜਦੋਂ ਪੱਤਰਕਾਰ ਨੇ ਪੁੱਛਿਆ ਕਿ ਤੁਹਾਡੇ ਵਿੱਚ ਇੰਨੀ ਹਿੰਮਤ ਤੇ ਦਲੇਰੀ ਕਿੱਥੋਂ ਆਉਂਦੀ ਹੈ, ਤਾਂ ਸਰਦਾਰ ਭੁਪਿੰਦਰ ਸਿੰਘ ਜੀ ਨੇ ਬੜੀ ਸੋਹਣੀ ਗੱਲ ਕਹੀ, ਇਹ ਅਕਾਲ ਪੁਰਖ ਦੀ ਦੇਣ ਹੈ। ਜਦੋਂ ਤੁਸੀਂ ਗੁਰਬਾਣੀ ਨਾਲ ਜੁੜ ਜਾਂਦੇ ਹੋ, ਫਿਰ ਮੌਤ ਦਾ ਡਰ ਤੁਹਾਡੇ ਅੰਦਰੋਂ ਖਤਮ ਹੋ ਜਾਂਦਾ ਹੈ। ਸਾਡੇ ਗੁਰੂ ਸਾਹਿਬਾਨ ਕਹਿੰਦੇ ਹਨ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਉਹ ਕਹਿੰਦੇ ਹਨ ਕਿ ਜਦੋਂ ਮੌਤ ਦਾ ਡਰ ਹੀ ਨਹੀਂ ਰਹਿੰਦਾ, ਫਿਰ ਬੰਦਾ ਖੁਸ਼ੀ ਨਾਲ ਜ਼ਿੰਦਗੀ ਜਿਉਂਦਾ ਹੈ, ਮਿਹਨਤ ਕਰਦਾ ਹੈ ਤੇ ਲੋਕਾਂ ਲਈ ਜਿਉਂਦਾ ਹੈ। ਸਰਦਾਰ ਭੁਪਿੰਦਰ ਸਿੰਘ ਦੀ ਸਿੰਘ ਜੀ ਦੀ ਉਮਰ ਸੱਤਰ ਸਾਲ ਹੈ, ਪਰ ਉਹ ਅੱਜ ਵੀ ਪੂਰੇ ਫਿੱਟ ਹਨ। ਉਹ ਪਿਛਲੇ ਦਸ ਸਾਲ ਤੋਂ ਰੋਟੀ ਨਹੀਂ ਖਾਂਦੇ। ਇਹ ਸਿਰਫ ਡਰਾਈ ਫਰੂਟ ਫਰੂਟ ਤੇ ਫਲ ਤੇ ਦੁੱਧ ਹੀ ਪੀਂਦੇ ਹਨ। ਰੋਜ਼ਾਨਾ ਘੱਟ ਤੋਂ ਘੱਟ ਦਸ ਕਿਲੋਮੀਟਰ ਪੈਦਲ ਚੱਲਦੇ ਹਨ। ਉਹ ਕਹਿੰਦੇ ਹਨ ਕਿ ਜੇ ਕੋਈ ਨੌਜਵਾਨ ਉਹਨਾਂ ਨਾਲ ਅੱਜ ਵੀ ਕਹੀ ਚਲਾਉਣ ਦਾ ਮੁਕਾਬਲਾ ਕਰੇ ਤਾਂ ਉਹ ਸ਼ਾਮ ਤੱਕ ਉਸ ਦੇ ਮੁਕਾਬਲੇ ਕਹੀ ਚਲਾ ਸਕਦੇ ਹਨ। ਜੇ ਉਹ ਉਹਨਾਂ ਨੂੰ ਹਰਾਉਂਦਾ ਹੈ ਤਾਂ ਮੈਂ ਉਸ ਨੌਜਵਾਨ ਦੇ ਅੱਗੇ ਆਪਣਾ ਸਿਰ ਝੁਕਾਵਾਂਗਾ। ਇਹ ਸੁਣ ਕੇ ਸਾਨੂੰ ਅੰਦਰੋਂ ਇੱਕ ਸਿੱਖਿਆ ਮਿਲਦੀ ਹੈ। ਜੇ ਅਸੀਂ ਆਪਣੀ ਜ਼ਿੰਦਗੀ 'ਚ ਡਿਸਿਪਲਨ ਲਿਆਈਏ, ਗੁਰਬਾਣੀ ਨਾਲ ਜੁੜੀਏ ਤੇ ਵਾਹਿਗੁਰੂ ਤੇ ਪੂਰਾ ਭਰੋਸਾ ਕਰੀਏ ਤਾਂ ਕੋਈ ਵੀ ਸਮੱਸਿਆ ਸਾਡੇ ਸਾਹਮਣੇ ਟਿਕ ਨਹੀਂ ਸਕਦੀ। ਸਰਦਾਰ ਭੁਪਿੰਦਰ ਸਿੰਘ ਜੀ ਸਾਰੇ ਲੋਕਾਂ ਨੂੰ ਇੱਕੋ ਸੁਨੇਹਾ ਦੇ ਰਹੇ ਹਨ, ਜੇ ਸਾਨੂੰ ਮੌਕਾ ਮਿਲੇ ਤਾਂ ਸਾਨੂੰ rajvirjawanda ਵਰਗੀਆਂ ਸ਼ਖਸੀਅਤਾਂ ਲਈ ਅੰਗਦਾਨ ਕਰਨੇ ਚਾਹੀਦੇ ਹਨ, ਕਿਉਂਕਿ ਉਹ ਅਜੇ ਵੀ ਸਮਾਜ ਨੂੰ ਬਹੁਤ ਕੁਝ ਦੇ ਸਕਦੇ ਹਨ। ਉਹਨਾਂ ਦੀ ਗੱਲ ਸੁਣ ਕੇ ਇਹ ਸਾਬਤ ਹੁੰਦਾ ਹੈ ਕਿ ਪੰਜਾਬ ਅੱਜ ਵੀ ਜਿੰਦਾ ਦਿਲੀ ਵਾਲੇ ਸਿੱਖਾਂ ਨਾਲ ਭਰਪੂਰ ਹੈ। ਸਾਨੂੰ ਇਹ ਵੀ ਸੋਚਣਾ ਚਾਹੀਦਾ ਹੈ ਕਿ ਅਸੀਂ ਆਪਣੇ ਜੀਵਨ ਤੋਂ ਇਲਾਵਾ ਸਮਾਜ ਲਈ ਕੀ ਕਰ ਸਕਦੇ ਹਾਂ। ਅਸਲ ਜੀਵਨ ਉਹ ਹੀ ਹੈ ਜੋ ਹੋਰਾਂ ਲਈ ਕੁਝ ਕਰਦਾ ਹੈ। ਜੇ ਤੁਹਾਨੂੰ ਸਰਦਾਰ ਭੁਪਿੰਦਰ ਸਿੰਘ ਜੀ ਦੀ ਇਹ ਕਹਾਣੀ ਵਧੀਆ ਲੱਗੀ ਤਾਂ ਇਸ ਕਹਾਣੀ ਨੂੰ ਅੱਗੇ ਸੁਣਨ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਅਗਲੀ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ ਦੀ ਅੱਗੇ ਵਾਲੀ ਕਹਾਣੀ ਸੁਣਾਵਾਂਗੇ। ਧੰਨਵਾਦ ਜੀ।